ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਜੀ ਸ਼ਾਮ ਦਾ ਟਾਈਮ, ਮੈਂ ਲੱਗੀ ਸੀ ਭਾਂਡੇ ਮਾਂਜਣ ਤੇ ਸਰਦਾਰ ਜੀ ਆਏ ਸੀ ਪਾਣੀ ਪੀਣ। ਤੇ ਕਿਉਂਕਿ ਕਾਰਖਾਨੇ ਕੰਮ ਕਰਦੇ ਨੇ ਸਰਦਾਰ ਜੀ, ਸਰਦਾਰ ਜੀ ਕਹਿੰਦੇ ਚੱਲ ਮੈਂ ਵੀ ਥੋੜ੍ਹਾ ਕੋਸਾ ਜਿਹਾ ਕਰ ਦਿਓ ਪਾਣੀ ਤੇ ਮੈਂ ਆ ਕੇ ਪੀ ਜਾਣਾ, ਵੀ ਬੱਚੇ ਚੱਲ ਕਿੱਥੇ ਆਉਣਗੇ ਹਨਾ, ਨਾਲੇ ਮੈਂ ਚਾਹ ਪੀ ਜੂੰਗਾ, ਚਾਹ ਵੀ ਬਣਾ ਕੇ ਰੱਖਿਓ ਥੋੜ੍ਹੀ ਜੀ। ਤੇ ਲੋ ਜੀ, ਸਰਦਾਰ ਜੀ ਪਹਿਲਾਂ ਗੇੜਾ ਦੇਣ ਵਗ ਗਏ ਸੀ ਬਾਹਰੇ ਤੇ ਹੁਣ ਆ ਗਏ ਪਾਣੀ ਪੀਣ। ਤੇ ਸਰਦਾਰ ਜੀਆਂ ਨੂੰ ਆਪਾਂ ਮੋਟਰ ਚਲਾ ਕੇ ਨਾ ਗਰਮ ਪਾਣੀ ਕੋਸਾ ਜਿਹਾ ਪਾਣੀ ਕੱਢ ਕੇ ਦੇ ਦਿੱਤਾ ਸੀ। ਤੇ ਇੱਧਰ ਮੈਂ ਲੱਗੀ ਸੀ ਭਾਂਡੇ ਮਾਂਜਣ, ਜੋ ਆਪਣੇ ਰੋਟੀ ਸਬਜ਼ੀ ਵਾਲੇ ਭਾਂਡੇ ਸੀ, ਚਾਹ ਵਗੈਰਾ ਵਾਲੇ, ਉਹ ਮਾਂਜਣ ਲੱਗੀ ਸੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਸ਼ਾਮ ਦਾ ਟਾਈਮ ਹੋ ਚੁੱਕਿਆ, ਇਹਦੇ ਵਿੱਚ ਪਾ ਦੇ ਪਤੌੜਾ ਇਹ। ਤੇ ਅੱਜ ਬਣਾਉਂਦੇ ਆ ਜੀ ਆਪਾਂ ਸਰਦਾਰ ਜੀਆਂ ਵਾਸਤੇ ਪੰਜੀਰੀ। ਸਰਦਾਰ ਜੀਆਂ ਨੇ ਹੁਕਮ ਕੀਤਾ ਵੀ ਸਾਨੂੰ ਪੰਜੀਰੀ ਬਣਾ ਕੇ ਦਿਓ, ਕਿਉਂਕਿ ਸੁਬਾਹ ਜਦੋਂ ਦੁੱਧ ਵਗੈਰਾ ਪੀਂਦੇ ਨੇ ਨਾ ਸਰਦਾਰ ਜੀ, ਚਾਹ ਵਗੈਰਾ, ਦੁੱਧ ਚਾਹ, ਤੇ ਉਹਦੇ ਨਾਲ, ਉਹਦੇ ਕਰਕੇ ਕੁਝ ਖਾਣ ਨੂੰ ਨਹੀਂ ਹੁੰਦਾ ਹੈਗਾ। ਨਾਲ ਮੈਂ ਕਿਹਾ ਚੱਲ ਮੈਂ ਥੋੜ੍ਹੀ ਜਿਹੀ ਪੰਜੀਰੀ ਹੈ ਨਾ, ਜਿੰਨਾ ਕੁ ਘਿਓ ਇਕੱਠਾ ਹੋ ਗਿਆ ਉਹਦੀ ਮੈਂ ਪੰਜੀਰੀ ਬਣਾ ਦਿੰਦੀ ਹਾਂ ਹੈ ਨਾ ਤੁਹਾਨੂੰ। ਤੇ ਬਾਕੀ ਜੇ ਵਧੀਆ ਬਣ ਗਈ, ਮਤਲਬ ਕਿ ਉਹ ਤਾਂ ਸਵਾਦ ਹੀ ਬਣੂਗੀ, ਫਿਰ ਹੋਰ ਬਣਾ ਲਾਂਗੇ ਹੈ ਨਾ, ਜਿੰਨੀ ਕੁ ਲੋੜ ਹੋਊਗੀ। ਤੇ ਇਹ ਮੇਰਾ ਘਿਓ ਇਕੱਠਾ ਕਰਿਆ ਹੋਇਆ ਸੀ, ਆਹ ਦੇਖੋ ਮੈਂ ਤੁਹਾਨੂੰ ਦਿਖਾਉਂਦੀ ਆ। ਇਹਦੇ ਵਿੱਚ ਪਾਉਂਦੇ ਆ ਕੱਢ ਕੇ ਕੜਾਹੀ 'ਚ। ਇਹ ਹੈਗਾ ਅੱਧਾ ਪੌਣਾ ਕਿਲੋ ਘਿਓ ਤਾਂ ਹੈ ਹੀ ਗਿਆ ਇਹ। ਦੇਖੋ, ਘਿਓ ਘਰ ਦਾ ਇਕੱਠਾ ਕਰਿਆ ਹੋਇਆ ਇਹ ਮੈਨੇ, ਤੇ ਪੂਰਾ ਵਧੀਆ ਚਿੱਟਾ ਚਿੱਟਾ ਘਿਓ। ਇੱਧਰ ਦਿਖਾ ਦੇ ਪੁੱਤ ਕੜਾਹੀ 'ਚ। ਇੱਧਰ ਧਰ ਲਈ ਜੀ ਆਪਾਂ ਕੜਾਹੀ ਮਾਂਜ ਕੇ ਗੈਸ ਤੇ। ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਘਿਓ। ਘਰ ਦਾ ਘਿਓ ਦੇਖੋ ਕਿੰਨਾ ਚਿੱਟਾ ਚਿੱਟਾ ਹੁੰਦਾ ਹਨਾ, ਨਾਲੇ ਪੂਰਾ ਵਧੀਆ ਘਿਓ ਆ, ਐ ਨਹੀਂ ਹੈਗਾ ਵੀ ਆਪਾਂ ਮੁੱਲ ਦੇ ਘਿਓ ਦੀ ਬਣਾਵਾਂਗੇ। ਮੈਂ ਕਿਹਾ ਚੱਲ ਜਿੰਨਾ ਕੁ ਘਰ ਦਾ ਇਕੱਠਾ ਹੋ ਗਿਆ ਘਿਓ, ਓਨੇ ਕੁ ਦੀ ਆਪਾਂ ਪੰਜੀਰੀ ਲਾ ਦਿੰਦੇ ਆ। ਸਰਦਾਰ ਜੀ ਕਹਿੰਦੇ ਚਲੋ ਠੀਕ ਆ। ਤੇ ਸਰਦਾਰ ਜੀਆਂ ਦਾ ਹੁਕਮ ਸਲਾਖੋਂ ਪਰ ਹੈ ਜੀ, ਜੋ ਵੀ ਸਰਦਾਰ ਜੀ ਕਹਿਣਗੇ ਉਹ ਤਾਂ ਬਣਾ ਕੇ ਦੇਣਾ ਪੈਂਦਾ ਹੀ ਆ ਹਨਾ। ਇੱਕ ਪਾਸੇ ਧਰੇ ਹੋਏ ਨੇ ਮੇਰੇ ਔਲੇ ਉਬਲਣੇ। ਔਲਿਆਂ ਨੂੰ ਜਦੋਂ ਇੱਕ ਉਬਾਲੀ ਆ ਗਈ ਨਾ ਇੱਧਰ, ਔਲਿਆਂ ਨੂੰ ਜਦੋਂ ਇੱਕ ਉਬਾਲੀ ਆ ਗਈ ਤੇ ਫਿਰ ਆਪਾਂ ਇਹ ਔਲਿਆਂ ਨੂੰ ਝਾਰਨੀ 'ਚ ਕੱਢ ਦੇਵਾਂਗੇ, ਇਹਨਾਂ ਔਲੇ ਸੁੱਕਣਗੇ। ਪਹਿਲਾਂ ਆਪਾਂ ਇੱਧਰ ਲਾ ਲੈਣੇ ਪੰਜੀਰੀ ਤੇ ਫਿਰ ਆਪਾਂ ਕਰਾਂਗੇ ਔਲਿਆਂ ਦਾ ਅਚਾਰ ਪਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿਵੇਂ ਪਾਉਂਗੀ ਮੈਂ ਅਚਾਰ ਔਲਿਆਂ ਦਾ। ਮਿਰਚਾਂ ਦਾ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਤੀ ਵੀਡੀਓ। ਤੇ ਲੋ ਜੀ, ਆਪਾਂ ਨੇ ਘਿਓ ਪਾ ਲਿਆ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਤਾਂ ਜੋ ਪੰਜੀਰੀ ਦਾ ਸਮਾਨ, ਬਦਾਮ ਚੱਕ ਲਿਆ ਸੀ ਪੁੱਤ। ਪੰਜੀਰੀ ਦੇ ਸਮਾਨ 'ਚ ਜੀ ਬਾਹਲਾ ਸਮਾਨ ਤਾਂ ਅਸੀਂ ਨਹੀਂ ਪਾਉਂਦੇ ਹੈਗੇ, ਤੇ ਪਾਵਾਂਗੇ ਆਪਾਂ ਬਦਾਮ, ਕਾਜੂ, ਇਹਦੇ ਵਿੱਚ ਹੀ ਮਗਜ਼ ਨੇ। ਇਹ ਹੋ ਗਈ ਕਚੀਰਾ ਗੂੰਦ ਤੇ ਇਹਨੂੰ ਕਹਿੰਦੇ ਫੁੱਲ ਪਤਾਸੇ। ਤੇ ਇਹ ਸਮਾਨ ਪਾਵਾਂਗੇ ਤੇ ਨਾਲ ਹੋਊ ਆਪਣੇ ਮਿੱਠਾ ਚੀਨੀ, ਇਹਨੂੰ ਚੀਨੀ ਨੂੰ ਆਪਾਂ ਛਾਣ ਲਵਾਂਗੇ। ਤੇ ਲੋ ਜੀ, ਇੰਨਾ ਆਪਣਾ ਘਿਓ ਪਿਘਲਦਾ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਭੁੰਨਾਂਗੇ ਜੋ ਫੁੱਲ ਪਤਾਸੇ ਹੈ ਨਾ, ਇਹ ਭੁੰਨ ਲਵਾਂਗੇ ਆਪਾਂ। ਸਭ ਤੋਂ ਪਹਿਲਾਂ ਤਾਂ ਵਿੱਚ ਪਾ ਦੇਣੇ ਫੁੱਲ ਪਤਾਸੇ। ਘਿਓ ਆਪਣਾ ਗਰਮ ਹੋ ਚੁੱਕਿਆ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ, ਮਤਲਬ ਕਿ ਜ਼ਿਆਦੇ ਵੀ ਨਹੀਂ ਮਚਾਉਣੇ ਹੈਗੇ, ਬਸ ਹਿਸਾਬ ਸਰਜੇ ਨਾਲ। ਦੇਖੋ ਜੀ, ਨੇ ਕਦੇ ਮੈਂ ਕੁਆਰੀ ਹੁੰਦੀ ਨੇ ਪ੍ਰਸ਼ਾਦ ਤੱਕ ਨਹੀਂ ਸੀ ਬਣਾਇਆ, ਤੇ ਹੁਣ ਦੇਖੋ ਪੰਜੀਰੀ ਵੀ ਬਣਾ ਰਲਾ ਲੈਣੀ ਆ ਮੈਂ। ਜਦੋਂ ਮੈਂ ਕੁਆਰੀ ਹੁੰਦੀ ਸੀ ਨਾ, ਮੈਂ ਪਹਿਲਾਂ ਸਭ ਤੋਂ ਪਹਿਲਾਂ ਰੋਟੀ ਆਟਾ ਗੁੰਨਣਾ ਸਿੱਖਿਆ, ਤੇ ਹੁਣ ਵੀ ਮੇਰੇ ਯਾਦ ਹੈ, ਮੈਂ ਆਟਾ ਗੁੰਨ ਕੇ ਸਭ ਤੋਂ ਪਹਿਲਾਂ ਤਾਂ ਪਰੌਂਠੇ ਬਣਾਏ ਸੀ। ਪਹਿਲੀ ਵਾਰ, ਪਹਿਲੀ ਵਾਰ ਪਰੌਂਠੇ ਬਣਾਏ ਸੀ ਤੇ ਨਾਲ ਸੀ ਕਾਬਲੀ ਛੋਲਿਆਂ ਦੀ ਸਬਜ਼ੀ, ਉਹ ਵੀ ਮੈਂ ਬਣਾਈ ਸੀ। ਛੋਟੇ ਹੁੰਦਿਆਂ ਨੂੰ ਕਿੰਨਾ ਸ਼ੌਕ ਹੁੰਦਾ ਕੰਮਾਂ ਦਾ, ਮੈਨੂੰ ਬਹੁਤ। ਜੀ ਆਪਾਂ ਨੇ ਫੁੱਲ ਪਤਾਸੇ ਵੀ ਭੁੰਨ ਲਏ ਨੇ ਤੇ ਆਪਾਂ ਨੇ ਕਚੀਰਾ ਗੂੰਦ ਵੀ ਐਨ ਭੁੰਨ ਲਈ ਆ। ਲੋ ਜੀ, ਕਚੀਰਾ ਗੂੰਦ ਵੀ ਆਪਾਂ ਬਾਹਰੇ ਕੱਢ ਲੈਂਦੇ ਆ।
ਇਕੱਲੀ ਜਣੀ ਨੂੰ ਘਰ ਦੇ ਕੰਮ ਕਰਨੇ ਹਨਾ ਤੇ ਬਾਕੀ ਘਰ ਸਾਂਭਣਾ ਬਹੁਤ ਔਖਾ ਹੋ ਜਾਂਦਾ ਹਨਾ ਇਕੱਲੇ ਬੰਦੇ ਨੂੰ।
ਕੜਾਹੀ ਨਾ ਡੇਗ ਲਿਓ।
ਤੇ ਫਿਰ ਵੀ ਮੈਂ ਚਲੋ ਫਿਰ ਵੀ ਕਰੀ ਜਾਂਦੀ ਹੁੰਦੀ ਆ ਹਨਾ। ਤੇ ਲੋ ਜੀ, ਆਪਾਂ ਨੇ ਹੁਣ ਘਿਓ ਦੇ ਵਿੱਚ ਆਟਾ ਪਾ ਲਈ ਹੈ। ਜਿੰਨਾ ਕੁ ਆਟੇ ਦੀ ਲੋੜ ਸੀ ਓਨਾ ਕੁ ਆਟਾ ਪਾਵਾਂਗੇ ਆਪਾਂ ਘਿਓ ਦੇ ਵਿੱਚ, ਵੱਧ ਨਹੀਂ ਪਾਉਂਦੇ ਹੈਗੇ।
ਸਰਦਾਰ ਜੀ ਕਹਿੰਦੇ ਥੋੜੀ ਖੁਸ਼ਕੀ ਰੱਖਣੀ ਹੈ ਪੰਜੀਰੀ, ਐ ਵੀ ਜ਼ਿਆਦੇ ਤਿਰਮਰੀ ਜੀ ਵਧੀਆ ਨਹੀਂ ਲੱਗਦੀ ਹੈਗੀ, ਇਸ ਲਈ ਆਪਾਂ ਥੋੜੀ ਜਿਹੀ ਖੁਸ਼ਕੀ ਰੱਖਾਂਗੇ ਪੰਜੀਰੀ, ਜ਼ਿਆਦੇ ਮਤਲਬ ਕਿ ਘਿਓ ਜਿਹਾ ਨਹੀਂ ਰੱਖਦੇ ਹੈਗੇ, ਫਿਰ ਵਧੀਆ ਨਹੀਂ ਲੱਗਦੀ ਹੈਗੀ ਜ਼ਿਆਦੇ ਘਿਓ ਜੇ ਵਾਲੀ ਪੰਜੀਰੀ, ਸਵਾਦ ਜਿਹਾ ਘੱਟ ਆਉਂਦਾ ਉਹਦਾ।
ਜੀ ਆਪਣਾ ਥੋੜਾ ਜਿਹਾ ਆਟਾ ਤਾਂ ਭੁੱਜ ਗਿਆ, ਥੋੜਾ ਜਿਹਾ ਟਾਈਮ ਹੋਰ ਲੱਗੂਗਾ। ਜਦੋਂ ਆਪਣਾ ਚੰਗੀ ਤਰ੍ਹਾਂ ਆਟਾ ਭੁੱਜ ਗਿਆ, ਫਿਰ ਇਹ ਥੋੜਾ ਥੋੜਾ ਘਿਓ ਛੱਡਣ ਲੱਗ ਜੂ। ਦੇਖੋ, ਥੋੜੀ ਥੋੜੀ ਗਿੱਲੀ ਤਾਂ ਹੁਣੀ ਹੋਣ ਲੱਗ ਗਈ ਆ, ਘਿਓ ਛੱਡਣ ਲੱਗ ਗਈ ਆ ਪੰਜੀਰੀ ਆਟਾ। ਤੇ ਬਾਕੀ ਜਦੋਂ ਆਟਾ ਸਮਾਰ ਕੇ ਭੁੱਜ ਗਿਆ ਤੇ ਫੇਰ ਤੁਹਾਨੂੰ ਦਿਖਾਵਾਂਗੇ ਆਪਣੀ ਪੰਜੀਰੀ ਕਿੱਦਾਂ ਦੀ ਬਣੀ ਆ। ਆਟਾ ਚੰਗੀ ਤਰ੍ਹਾਂ ਭੁੱਜ ਗਿਆ ਏ ਤੇ ਹੁਣ ਆਪਾਂ ਗੈਸ ਕਰ ਦਿੰਨੇ ਆ ਬੰਦ।
ਲੋ ਜੀ, ਇੱਧਰੋਂ ਗੈਸ ਕਰ ਦਿੱਤਾ ਬੰਦ ਤੇ ਹੁਣ ਇਹਨੂੰ ਬਸ ਇਦਾਂ ਹੀ ਹਿਲਾਈ ਜਾਣਾ, ਨਹੀਂ ਤਾਂ ਇਹ ਜਮੀ ਮੱਚ ਜੂ ਆਪਣਾ ਆਟਾ ਕੜਾਹੀ ਦੇ ਵਿੱਚ, ਕਿਉਂਕਿ ਜੋ ਕੜਾਹੀ ਹੈ ਜ਼ਿਆਦਾ ਗਰਮ ਭਖੀ ਹੋਈ ਹੈ ਇਹ। ਮੈਂ ਕਿਹਾ ਜੇ ਆਪਾਂ ਨੇ ਇਹਦੇ ਵਿੱਚ ਖੁਰਚਣਾ ਨਾ ਫੇਰਿਆ ਤਾਂ ਆਪਣੀ ਪੰਜੀਰੀ ਹੈ ਜੋ ਜਮੀ ਨੀਚੇ ਲੱਗ ਜੂਗੀ। ਕੜਾਹੀ ਆਪਾਂ ਲਾ ਲਈ ਹੈ ਨੀਚੇ, ਮੈਂ ਕਿਹਾ ਚੱਲ ਨੀਚੇ ਲਾ ਲੈਣੇ ਆ ਹਨਾ, ਕਿਉਂਕਿ ਗੈਸ ਵੀ ਗਰਮ ਹੈ ਤੇ ਨਾਲੇ ਛੇਤੀ ਠੰਡੀ ਹੋ ਜੂਗੀ ਆਪਣੀ ਜੋ ਪੰਜੀਰੀ ਆ।
ਜੋ ਪੰਜੀਰੀ ਸੀ ਠੰਡੀ ਹੋ ਗਈ ਹੈ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਮਿੱਠਾ। ਜ਼ਿਆਦਾ ਨਹੀਂ ਪਾਉਂਦੇ ਹੈਗੇ ਹਨਾ ਪੁੱਤ, ਘੱਟ ਰੱਖੀਏ ਮਿੱਠਾ ਹਨਾ। ਇਹਨੂੰ ਛਾਣ ਲਾਣੇ ਆਪਾਂ ਚੀਨੀ ਨੂੰ ਚੰਗੀ ਤਰ੍ਹਾਂ। ਇਹਨੂੰ ਕਰ ਦਿੰਨੇ ਆ ਆਪਾਂ ਮਿਕਸ। ਲਓ ਜੀ, ਹੁਣ ਪਾਉਂਦੇ ਆਪਾਂ ਇਹਦੇ ਵਿੱਚ ਜੋ ਆਪਣਾ ਮਤਲਬ ਕਿ ਫੁੱਲ ਪਤਾਸੇ ਤੇ ਕਚੀਰਾ ਗੂੰਦ ਸੀ ਭੁੰਨੀ ਹੋਈ, ਉਹ ਪਾਉਂਦੇ ਆ। ਬਦਾਮ ਮਗਜ਼ ਸੀ ਰਗੜੇ ਹੋਏ, ਉਹ ਪਾਉਂਦੇ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਓ ਜੀ। ਆਪਾਂ ਨੇ ਪੰਜੀਰੀ ਤਾਂ ਦਿੱਤੀ ਰਲਾ, ਪੰਜੀਰੀ ਕੱਢ ਦਿੱਤੀ ਆ ਕੜਾਹੀ ਦੇ ਵਿੱਚ ਜਿਹੜੀ ਮੈਂ ਨਵੀਂ ਲਈ ਸੀ। ਦਿਖਾਈ ਪੁੱਤ ਮਾੜਾ ਢੱਕਣ ਚੱਕ ਕੇ ਉੱਥੇ ਜਾ ਕੇ ਉੱਪਰ ਕਰਕੇ ਦਿਖਾ ਦੇ ਮਾੜਾ ਕੈਮਰਾ ਉੱਪਰ ਰੱਖ। ਤੇ ਲਓ ਜੀ, ਇਹ ਹੋ ਗਈ ਆਪਣੀ ਪੰਜੀਰੀ। ਤੇ ਹੁਣ ਮੈਂ ਕੜਾਹੀ ਫੇਰ ਧਰ ਲਈ ਆ।
ਤੇ ਗੈਸ ਤੇ ਆਪਾਂ ਕੜਾਹੀ ਧਰ ਲਈ ਸੀ, ਤੇਲ ਪਾ ਕੇ ਥੋੜਾ ਜਿਹਾ ਕਾੜਾ ਲਵਾ ਕੇ ਮੈਂ ਤੇਲ ਨੂੰ ਇਹਦੇ ਵਿੱਚ ਪਾਤੇ ਸੀ ਮੈਂ ਔਲੇ। ਔਲਿਆਂ ਦੇ ਹੁਣ ਥੋੜਾ ਜਿਹਾ ਸੇਕ ਲਵਾਇਆ ਸੀ ਤੇ ਇਸ ਤੋਂ ਬਾਅਦ ਪਾਤਾ ਸੀ ਆਪਾਂ ਹਲਦੀ, ਨਮਕ, ਮਿਰਚ ਆਪਾਂ ਨਹੀਂ ਪਾਈ ਹੈਗੀ, ਸਵਾਦ ਅਨੁਸਾਰ ਸਮਾਨ ਪਾਇਆ ਸੀ। ਤੇ ਥੋੜਾ ਜਿਹਾ ਸੇਕ ਲਵਾ ਕੇ ਔਲੇ ਨੂੰ ਫਿਰ ਆਪਾਂ ਕੱਢ ਲਵਾਂਗੇ ਇੱਕ ਪਾਸੇ ਥਾਲ 'ਚ ਜਾਂ ਪਾਸੇ ਦੀ ਪਲੇਟ 'ਚ, ਨਹੀਂ ਕੜਾਹੀ ਇਦਾਂ ਹੀ ਵਿੱਚ ਲਾ ਲਵਾਂਗੇ।
ਬਿਲਕੁਲ ਸਿੰਪਲ ਜਿਹਾ ਅਚਾਰ ਪਾਉਂਗੀ, ਕੁਛ ਨਹੀਂ ਇਹਦੇ ਵਿੱਚ ਪਾਉਂਦੀ ਹੈਗੀ ਮੈਂ, ਮਤਲਬ ਕਿ ਜਮੈਨ ਰਾਈ ਕੁਛ ਵੀ ਨਹੀਂ ਪਾਉਂਦੀ ਹੈਗੀ।
ਤੇ ਜਦੋਂ ਆਪਣੀ ਮਤਲਬ ਕਿ ਜੋ ਔਲਿਆਂ ਦਾ ਅਚਾਰ ਆ ਜਦੋਂ ਠੰਡਾ ਹੋ ਗਿਆ ਤੇ ਫਿਰ ਆਪਾਂ ਇਹਨੂੰ ਡੱਬੇ ਦੇ ਵਿੱਚ ਪਾਵਾਂਗੇ।
ਇਹ ਮੈਂ ਤਾਂ ਨਹੀਂ ਪਾਉਂਦੀ ਹੈਗੀ ਕਿਉਂਕਿ ਜੀ ਜੋ ਆਪਣਾ ਮਤਲਬ ਕਿ ਇੱਧਰ ਮਿਰਚ ਦਾ ਅਚਾਰ ਪਾ ਕੇ ਰੱਖਿਆ ਹੋਇਆ, ਮੈਂ ਤੁਹਾਨੂੰ ਦਿਖਾਤੀ ਮਿਰਚਾਂ ਦਾ ਅਚਾਰ। ਆਹ ਦੇਖੋ ਜੀ, ਆਪਣਾ ਜੋ ਮਿਰਚ ਦਾ ਅਚਾਰ ਪਾ ਕੇ ਰੱਖਿਆ ਹੋਇਆ ਨਾ, ਇਹਦੇ ਵਿੱਚ ਹੀ ਪਾ ਦਾਂਗੇ ਆਪਾਂ ਔਲਿਆਂ ਦਾ ਅਚਾਰ। ਆਪਾਂ ਬੰਦ। ਤੇ ਜਦੋਂ ਥੋੜੇ ਜਿਹੇ ਠੰਡੇ ਹੋ ਗਏ ਆਪਣੇ ਔਲੇ ਹਨਾ, ਤੇ ਫਿਰ ਆਪਾਂ ਇਹ ਡੱਬੇ ਦੇ ਵਿੱਚ ਹੀ ਮਿਕਸ ਕਰ ਦਵਾਂਗੇ। ਤੇ ਇਹ ਸੀ ਜੀ ਆਪਣੀ ਅੱਜ ਦੀ ਵੀਡੀਓ ਸਰਦਾਰ ਜੀਆਂ ਦੀ। ਆਪਾਂ ਜੋ ਹੁਕਮ ਕੀਤਾ ਸੀ ਸਰਦਾਰ ਜੀਆਂ ਨੇ ਕਰ ਦਿੱਤਾ ਪੂਰਾ।
ਪੰਜੀਰੀ ਵੀ ਰਲਾਤੀ, ਅਚਾਰ ਵੀ ਪੈ ਗਿਆ। ਤੇ ਹੁਣ ਮੈਂ ਲਾਉਂਦੀ ਹਾਂ ਜੀ ਰੋਟੀ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਲਾਈਕ ਜਰੂਰ ਕਰਿਆ ਕਰੋ, ਕਮੈਂਟ ਜਰੂਰ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ ਜੀ। ਦੇਖੋ ਤਾਂ ਤੁਹਾਡੇ ਸ਼ੇਅਰ ਕਰਨ ਨਾਲ ਹੀ ਸਾਡਾ ਮਤਲਬ ਕਿ ਥੋੜਾ ਜਿਹਾ ਮਤਲਬ ਕਿ ਬੜਾਵਾ ਹੁੰਦਾ ਅੱਗੇ ਵੀਡੀਓ ਦਾ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ। ਤੇ ਚਲੋ ਜੀ, ਲੈ ਕੇ ਆਵਾਂਗੇ ਇੱਕ ਹੋਰ ਵੀਡੀਓ। ਤੇ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।